ਕਿਵੇਂ ਕਿਸੇ ਪਾਸਿਓਂ ਹੋਇਆ ਹੋਇਆ ਹੱਲ?
ਦੁੱਧ ਉਹ ਉੱਥੋਂ ਚਾਚੇ ਕੋ ਪੁੱਛ ਕੇ ਆਂਦਾ ਸੀਗਾ।
ਹੂੰ।
ਉਹ ਤਾਂ ਕਹਿੰਦੇ ਕਹਿੰਦੇ ਸਾਡੇ ਤੋਂ ਕਹਿੰਦੇ ਹਲੇ ਮੱਝ ਸੂਣ ਵਾਲੀ ਆ, ਕਿਤੇ ਕਹਿੰਦੇ ਥੋੜਾ ਜਿਹਾ ਦੁੱਧ ਦਿੰਦੇ, ਕਹਿੰਦੇ ਸਾਡਾ ਆਪਦਾ ਆਪਦੀ ਮਸਾਂ ਸਰਦਾ ਗਾ। ਤੇ ਉਹਨਾਂ ਤੋਂ ਤਾਂ ਮਿਲਿਆ ਨਹੀਂ, ਉਹ ਕਹਿੰਦੇ ਅੱਜ ਦਿੰਦੇ, ਮੈਨੂੰ ਦੇ ਤਾ ਇੱਕ ਵਾਰ ਅੱਧਾ ਕਿੱਲੋ। ਤੇ ਸਾਹਮਣੇ ਦੇ ਮਾਸੀ ਕੇ ਹਨਾ, ਇਹਨਾਂ ਦੇ ਕਹਿੰਦੀ ਸੀ ਮੱਝ ਸੂਈ ਆਈ, ਦਸ ਕੁ ਦਿਨ ਹੋ ਗਏ, ਇਹਨਾਂ ਦੇ ਪੁੱਛਿਆ ਹੋਣਾ ਹੈਗੇ ਕੀ ਤਾਂ ਮਿਲਦੇ ਇਹਨਾਂ ਦੁੱਧ ਨਾ ਉਹਦੇ ਨੇੜੇ, ਉੱਥੇ ਏਡੀ ਦੂਰ ਜਾਣਾ ਪੈਂਦਾ ਸੀ ਲੈਣ ਵੀ।
ਪੁੱਛ ਲਈ ਕੀ ਕਹਿੰਦੇ ਨੇ ਫਿਰ।
ਹੋਰ ਉਹਨੇ ਪੁੱਛੂੰਗੀ ਜੇ ਟਾਈਮ ਜਿਹਾ ਲੱਗਿਆ ਹੱਥ ਨਹੀਂ ਜਾ ਕੇ।
ਚੱਲ ਜਾ ਆਈ ਫਿਰ ਤੂੰ ਇਹਨੂੰ।
ਹਾਂ, ਉਹਨਾਂ ਨੂੰ ਪੁੱਛ ਕੇ ਆਉਂਗੀ ਤਾਂ ਲੈ ਕੇ ਆਵਾਂ ਰੋਟੀ, ਫਿਰ ਖੇਤ ਜਾਣਾ ਹੋਣਾ।
ਹਾਂ ਹਾਂ, ਰੋਟੀ ਲਿਆ, ਜਾਊਂ ਫਿਰ ਮੈਂ।
ਹੋਰ ਲੈ ਮਾਸੀ ਘਰੇ ਹੋਊਗੀ ਤੇ ਪੁੱਛ ਕੇ ਆਵਾਂ ਦੁੱਧ। ਮਾਸੀ ਘਰੇ ਆ?
ਹਾਂ, ਘਰੀ ਆ ਜਾ ਗੁਰਪ੍ਰੀਤ।
ਕੀ ਕਰੀ ਜਾਂਦੀ ਸੀ?
ਕੁਛ ਨਹੀਂ, ਬਸ ਆ ਗੈਸ ਜਿਹਾ ਸਾਫ਼ ਕਰੀ ਜਾਨੀ ਆ।
ਮਾਸੀ ਕਿੰਨੀ ਸੋਹਣੀ ਹੈ ਨਾ ਤੁਹਾਡੀ ਰਸੋਈ, ਮੈਂ ਤਾਂ ਕਦੇ ਆਈ ਨਹੀਂ, ਕਦੋਂ ਘਬਰਾਈ ਇਹ?
ਇਹ ਹੁਣੀ ਭਰਾਈ ਆ, ਦੋ ਕੁ ਮਹੀਨੇ ਹੋਏ ਨੇ।
ਅੱਛਾ।
ਇਹ ਕਢਾਈ ਭਰਾਈਆਂ ਜਾਂਦੀਆਂ ਨੇ, ਪੈਸੇ ਵਾਲੇ ਲੱਗਦੇ ਨੇ ਤੇ ਰਸੋਈਆਂ ਤੇ ਵੀ।
ਹਾਂ,
ਹੋਰ
ਗੈਸ ਵੀ ਹੈ ਨਾ ਤੁਹਾਡਾ ਦੂਜਾ ਹੈਗਾ ਨਾ ਮਾਸੀ, ਤਿੰਨ ਉਹਦੇ ਵਾਲਾ ਚੁੱਲ੍ਹਾ ਵਾਲਾ।
ਫਰਿੱਜ ਵੀ ਹੁਣ ਲਿਆਂਦਾ ਵੀਹ ਹਜ਼ਾਰ ਦਾ, ਉਹਦੀ ਮੋਟਰ ਜੀ ਸੜ ਗਈ, ਮੈਂ ਕਿੱਥੇ ਉਹ ਕਰਾਂਗੇ, ਸਮਰਾਵਾਂਗੇ ਫੇਰ ਖੜ ਜੂਗਾ, ਨਵੀਂ ਲੈ ਆਉਂਦੇ ਆ ਫਿਰ। ਅਸੀਂ ਤਾਂ ਫਰਿੱਜ ਵੀ ਫਿਰ ਨਵੀਂ ਚੱਕ ਲਈ।
ਆ ਹੁਣ ਲੈ ਕੇ ਆਵਾਂ ਵੀ ਕਿ ਬਾਬਾ ਟਾਈਮ ਦਾ ਵਾ ਗੈਸ?
ਇਹਨੂੰ ਹੋ ਗਏ ਦੋ ਸਾਲ ਲੈਤੇ ਨੂੰ।
ਅੱਛਾ।
ਹਾਂ, ਪਿਆ ਹੋ ਜਾਏ, ਮਹਿੰਗੀ ਚੀਜ਼ ਤਾਂ ਫਿਰ ਐਂ ਹੁੰਦੀ ਹੈ, ਸਸਤੀ ਚੀਜ਼ ਤਾਂ ਖਰਾਬ ਹੋ ਜਾਂਦੀ ਹੈ।
ਮਾਸੀ ਥੋੜੇ ਪਾਣੀ ਦੇ ਦਿਆ ਕਰੋ ਨਾ, ਆਰੋ ਦਾ ਮੈਂ ਲੈ ਜਾਇਆ ਕਰੂੰਗੀ, ਵਧੀਆ ਹੌਲਾ ਜਿਹਾ ਹੁੰਦਾ ਪਾਣੀ, ਬਾਵਾ ਪੀਤਾ ਜਾਂਦਾ ਤਾਂ ਭਾਰਾ ਜਿਹਾ ਹੁੰਦਾ।
ਤੁਹਾਡਾ ਹੈ ਤਾਂ ਹੈਗਾ।
ਹੈਗਾ ਤਾਂ ਹੈਗਾ, ਉਹ ਤਾਂ ਖਰਾਬ ਹੋਏ ਨੂੰ ਦੋ ਤਿੰਨ ਮਹੀਨੇ ਹੋ ਗਏ, ਮੁੜ ਕੇ ਸੁਮਾਰੇ ਹੀ ਨਹੀਂ ਹੈਗਾ, ਕਿੰਨੇ ਵਾਰ ਕਹਿਤਾ ਕਹਿੰਦਾ।
ਇਹ ਪੁਰਾਣੇ ਨਹੀਂ ਚੱਲਦੇ ਹੁੰਦੇ, ਪੁਰਾਣੀ ਚੀਜ਼ ਕਾਹਨੂੰ ਚੱਲਦੀ ਆ, ਨਵੇਂ ਹੀ ਲਿਆਵੇ ਤਾਂ ਫਿਰ।
ਹੋਰ ਉਹ ਤਿੰਨ ਚਾਰ ਮਹੀਨੇ ਚੱਲਿਆ ਸਾਰਾ, ਮੁੜ ਕੇ ਕਿਹਾ ਵੀ ਚੱਲ ਸਮਰਾ ਲਿਆ, ਕਹਿੰਦਾ ਕੋਈ ਨਾ ਫੇਰ ਦੇਖ ਲਾਂਗੇ, ਹਲੇ ਟਾਈਮ ਨਹੀਂ ਹੈਗਾ, ਹੋਰ ਕੋਈ ਕੰਮ ਕਰ ਲਈਏ, ਸਮਰਾ।
ਇਹ ਪੁੱਤ ਪੁਰਾਣੀ ਚੀਜ਼ਾਂ ਨਹੀਂ ਚੱਲਦੀਆਂ ਖਾਲੀ।
ਤੇ ਮੈਂ ਪਾਣੀ ਤੁਹਾਡੇ ਲੈ ਜਾਇਆ ਕਰੂੰਗੀ ਮਾਸੀ।
ਚੱਲ ਕੋਈ ਨਹੀਂ, ਲੈ ਜਾ ਕਰੀ।
ਮੈਂ ਤਾਂ ਐਂ ਆਈ ਸੀਗੀ, ਮੈਂ ਤਾਂ ਦੁੱਧ ਪੁੱਛਦੀ ਸੀ ਮਾਸੀ, ਤੂੰ ਉਹਦੇ ਕਹਿੰਦੀ ਸੀ ਹਨਾ, ਉੱਥੇ ਗੁਰਦੁਆਰੇ ਗੱਲਾਂ ਕਰਦੀ ਸੀ ਵੀ ਦਸ ਕੁ ਦਿਨ ਰਹਿ ਗਏ ਤੁਹਾਡੀ ਮੱਝ ਸੂਣ ਚ, ਤੇ ਸਾਨੂੰ ਨਾ ਮਿਲਿਆ ਨਹੀਂ ਹੈਗਾ, ਚਾਚੇ ਕੋ ਦੁੱਧ ਲਿਆਉਂਦੇ ਹੁੰਦੇ ਸੀ ਪਹਿਲਾਂ, ਉਹ ਕਹਿੰਦੇ ਸਾਡੇ ਹੁਣ ਘੱਟ ਦਿੰਦੀ ਆ ਮੱਝ, ਸਾਡਾ ਆਪਦਾ ਆਪਦੀ ਸਰਦਾ।
ਹੂੰ।
ਮੈਂ ਕਿਹਾ ਸਾਨੂੰ ਕਿੱਲੋ ਕੁ ਦੁੱਧ ਦੇ ਦਿਆ ਕਰਿਓ ਤੁਸੀਂ।
ਨਾ ਲੈ ਜਾ ਕਰੀ ਪੁੱਤ।
ਹਾਂ, ਬਣ ਗਿਆ ਆਪਣਾ ਦੁੱਧ ਤੁਹਾਡੀ ਮੱਝ ਦਾ?
ਹਾਂ, ਦੁੱਧ ਬਣਿਆ ਪਿਆ। ਦੁੱਧ ਦਾ ਰੇਟ ਪੁੱਛਿਆ ਤੂੰ? ਸੱਠ ਰੁਪਏ ਕਿਲੋ ਹੈ।
ਹਾਂ, ਮਤਲਬ ਇੰਨਾ ਕੀ ਦਿੰਦੇ ਸੀ, ਚਲ ਕੋਈ ਨਾ ਪੁੱਛ ਲੂੰਗੀ ਘਰੇ।
ਹਾਂ ਹਾਂ,
ਮੈਂ ਕੱਲ ਤੋਂ ਲੈ ਕੇ ਆ ਗਿਆ, ਅੱਜ ਤਾਂ ਉਹਨਾਂ ਨੇ ਇੱਕ ਵਾਰ ਸਾਨੂੰ ਦੇਤਾ ਸੀਗਾ।
ਕੋਈ ਨਹੀਂ, ਲੈ ਜੀ ਸਵੇਰ ਲੈ।
ਹਾਂ, ਚੰਗਾ ਠੀਕ ਹੈ ਮਾਸੀ, ਚੰਗਾ।
ਠੀਕ ਹੈ ਪੁੱਤ।
ਪਾਣੀ ਲੈ ਕੇ ਦੇ ਮੈਨੂੰ।
ਹਾਂਜੀ ਹਾਂ।
ਕੱਲ ਮੈਂ ਪੁੱਛਣਾ ਭੁੱਲ ਗਿਆ, ਮਿਲ ਗਿਆ ਸੀਗਾ ਮਾਸੀ ਦਾ ਦੁੱਧ?
ਹਾਂ, ਮੈਂ ਪੁੱਛਿਆ ਸੀ ਮਾਸੀ ਨੂੰ, ਕਹਿੰਦੀ ਕੋਈ ਨਾ ਲੈ ਜਾ ਕਰਿਓ।
ਠੀਕ ਆ, ਹੁਣ ਲਿਆਂਦਾ ਦੁੱਧ ਕਿ ਨਾ?
ਨਾ, ਲੈ ਕੇ ਆਉਣਾ ਹਲੇ ਤਾਂ, ਮੈਂ ਜਾਂਦੀ ਸੀ ਹੁਣ।
ਚੱਲ ਲਿਆ ਫਿਰ, ਕੋਈ ਨਾ, ਮੈਂ ਬੈਠਾ ਇੰਨੇ ਘਰੇ।
ਠੀਕ ਹੈ ਜੀ।
ਲਿਆਏ ਦੁੱਧ?
ਹਾਂਜੀ, ਲੈ ਦੁੱਧ ਤਾਂ।
ਵਧੀਆ ਹੁੰਦਾ ਦੁੱਧ ਹਨਾ?
ਹਾਂਜੀ, ਵਧੀਆ ਹੁੰਦਾ ਦੁੱਧ ਤਾਂ। ਮਾਸੀ ਕੇ ਨਾ ਮਸ਼ੀਨ ਵੀ ਹੈ, ਦੇਖੀ ਨਵੇਂ ਕੱਪੜੇ ਧੋਈ ਜਾਂਦੀ ਸੀ ਉਹਨਾਂ ਤੇ, ਦੂਸਰੀ ਹੈਗੀ ਮੰਮੀ ਇਲੈਕਟ੍ਰੀਸ਼ਨ ਵਾਲੀ।
ਹੂੰ।
ਮੈਂ ਕਿਹਾ ਆਪਣੀ ਤਾਂ ਖਰਾਬ ਹੋਈ ਪਈ ਆ ਨਾ, ਜੇ ਆਪਾਂ ਵੀ ਨਵੀਂ ਲਿਆਉਂਦੇ, ਹੱਥ ਨਾਲ ਕੱਪੜੇ ਧੋਤੇ ਨਹੀਂ ਜਾਂਦੇ।
ਚੱਲ ਕੋਈ ਨਾ ਯਾਰ, ਜਦੋਂ ਹੱਥ ਪੱਲਾ ਪੈਂਦਾ ਹੋਇਆ ਆਪਾਂ ਲਿਆਵਾਂਗੇ, ਨਵੀਂ ਲਿਆਵਾਂਗੇ।
ਕਿਸ਼ਤਾਂ ਤੇ ਲਿਆਓ ਨਾ, ਫਿਰ ਕੀ ਹੁੰਦਾ?
ਕਿਸ਼ਤਾਂ ਤੇ ਕੀ ਕੀ ਲਿਆਈ ਜਾਵਾਂਗੇ? ਪਹਿਲਾਂ ਮੇਰੇ ਫੋਨ ਦੀ ਕਿਸ਼ਤ ਚੱਲੀ ਜਾਂਦੀ ਆ।
ਫਿਰ ਕੀ ਹੁੰਦਾ, ਇੱਕ ਕਿਸ਼ਤ ਹੋਰ ਭਰ ਦਿਆ ਕਰੋ, ਮਸ਼ੀਨ ਵੀ ਲਿਆਓ।
ਚੱਲ ਫੋਨ ਬਿਨਾਂ ਤਾਂ ਸਰਦਾ ਨਹੀਂ ਸੀਗਾ, ਗੱਲਬਾਤ ਕਰਨੀ ਪੈ ਜਾਂਦੀ ਆ ਬਾਹਰ ਅੰਦਰ। ਮਸ਼ੀ
ਮਸ਼ੀਨ ਬਿਨਾਂ ਵੀ ਨਹੀਂ ਸਰਦਾ ਹੈਗਾ, ਫਿਰ ਹੱਥਾਂ ਨਾਲ ਕੱਪੜੇ ਨਹੀਂ ਧੋਤੇ ਜਾਂਦੇ ਹੈਗੇ।
ਕੁਛ ਨਹੀਂ ਹੁੰਦਾ, ਔਖਾ ਸੌਖਾ ਟਾਈਮ ਪਾਸ ਕਰ ਹੁਣ ਤਾਂ, ਫੇਰ ਲੈ ਕੇ ਆਵਾਂਗੇ ਜਦੋਂ ਫਸਲ ਵਿਕ ਗਈ ਆਪਣੀ, ਜੀਰੀ ਜੂਰੀ ਵਿਕ ਗਈ, ਉਦੋਂ ਲਿਆਵਾਂਗੇ।
ਕਿੰਨਾ ਟਾਈਮ ਹੋ ਗਿਆ ਖਰਾਬ ਹੋਈ ਨੂੰ? ਤੁਸੀਂ ਹਰ ਵਾਰ ਇਹੀ ਬਹਾਨਾ ਲਾਉਣੇ ਹੁੰਦੇ ਹੋ ਵੀ ਅਗਲੀ ਵਾਰ ਠੀਕ ਕਰਵਾ ਲਾਂਗੇ, ਫੇਰ ਨਵੀਂ ਲਿਆ। ਮੈਂ ਕਿੰਨਾ ਟਾਈਮ ਹੋ ਗਿਆ ਆਖਦੇ ਨੂੰ।
ਚੱਲ ਕੋਈ ਨਾ, ਫਸਲ ਆਉਣ ਦੇ, ਆਪਾਂ ਲੈ ਆਵਾਂਗੇ, ਮਸ਼ੀਨ ਹੀ ਲਿਆਵਾਂਗੇ ਪਹਿਲਾਂ।
ਠੀਕ ਆ ਸਰ।
ਆਹ ਰੱਖ ਦੇ ਦੁੱਧ, ਸਾਂਭ ਦੇ ਉੱਧਰ ਚੱਲ।
ਚਲਾ ਕੇ ਦੇਖਦੀ ਹਾਂ ਮਸ਼ੀਨ, ਕੀ ਪਤਾ ਚੱਲ ਵੀ ਪਵੇ, ਜਾਂ ਸਵਿਚ ਤਾਂ ਆਨ ਨਹੀਂ। ਹਾਂ ਵੀ ਥੋੜੀ ਥੋੜੀ ਚੱਲਦੀ ਆ। ਇਹ ਤਾਂ ਜਮੀ ਨਹੀਂ ਚੱਲਦੀ, ਸੁਕਾਉਣ ਵਾਲੀ ਵੀ ਨਹੀਂ ਚੱਲਦੀ ਹੈਗੀ, ਹੱਥਾਂ ਨਾਲ ਹੀ ਧੋਣੇ ਪੈਣਗੇ ਕੱਪੜੇ ਹੁਣ। ਚਲ ਹੱਥਾਂ ਨਾਲ ਹੀ ਧੋ ਲੈਂਦੇ। ਮਾਸੀ ਦਿਸਦੀ ਨਹੀਂ ਹੈਗੀ ਅੰਦਰ, ਰਸੋਈ 'ਚ ਤਾਂ ਹੈ ਨਹੀਂ ਲੱਗਿਆ ਵਾ, ਅੰਦਰ ਹੋਣੀ।
ਮਾਸੀ, ਮੈਂ ਉੱਥੇ ਆਵਾਜ਼ਾਂ ਮਾਰੀ ਜਾਂਦੀ ਸੀਗੀ, ਤੁਸੀਂ ਅੰਦਰ ਬੈਠੇ।
ਮੈਂ ਅੰਦਰ ਬੈਠੀ ਤੇ ਐਲ ਸੀ ਡੀ ਦੇਖੀ ਜਾਂਦੀ।
ਅੱਛਾ, ਦੁੱਧ ਲੈਣ ਆਈ ਸੀ ਮੈਂ।
ਹਾਂ, ਬਹਿ ਜਾ, ਪਾ ਦਿੰਦੀ ਹਾਂ ਦੁੱਧ ਤਾਂ ਮੈਂ ਤੈਨੂੰ।
ਕੋਈ ਨੀ। ਅੱਛਾ, ਐਲ ਸੀ ਡੀ ਹੁਣ ਲੈਂਦੀ ਆ ਮਾਸੀ?
ਹਾਂ, ਹੁਣ ਲਿਆਂਦੀ ਇਹ।
ਅੱਛਾ, ਥੋੜਾ ਤਾਂ ਕਮਰਾ ਵੀ ਬੜਾ ਸੋਹਣਾ ਹੈਗਾ ਹਨਾ।
ਹੋਰ ਹਜੇ ਕਮਰੇ ਚ ਛੋੜੀਆਂ ਸੋਹਣੀਆਂ ਲੱਗਦੀਆਂ ਨੇ।
ਹੂੰ, ਇਹ ਤਾਂ ਹੈ।
ਸੋੜੇ ਨਹੀਂ ਹੈਗੀ।
ਨਾ ਮਾਸੀ, ਸਾਡੇ ਤਾਂ ਟੀਵੀ ਸੀਗਾ, ਉਹ ਵੀ ਖਰਾਬ ਹੋ ਰਿਹਾ ਹੈਗਾ, ਘੱਟ ਵੱਧ ਹੀ ਦੇਖਦੇ ਹੈਗੇ, ਮਾੜਾ ਮੋਟਾ ਹੀ ਦੇਖ ਲਈਦਾ।
ਐਂ ਵੀ ਕੱਲਾ ਬੰਦਾ ਲਾ ਕੇ ਬਹਿ ਜਾਂਦਾ, ਜੀ ਲੱਗਿਆ ਰਹਿੰਦਾ ਵਧੀਆ।
ਹਾਂ, ਉਹ ਤਾਂ ਹੈ। ਥੋੜਾ ਤਾਂ ਵਧੀਆ ਚੱਲ ਐਲ ਸੀ ਡੀ ਹੈਗੀ ਆ।
ਹਾਂ, ਹੁਣ ਐਂ ਮੈਂ ਵੀ ਇਕੱਲੀ ਜਾਣੀ ਬੈਠੀ ਰਹਿੰਦੀ, ਉਹਦੇ ਨੂੰ ਲਾ ਕੇ ਜੀ ਲੱਗਿਆ ਰਹਿੰਦਾ।
ਹਾਂ, ਉਹ ਤਾਂ ਹੈ। ਮਾਸੀ, ਫਿਰ ਪਾ ਦੇ ਮੈਨੂੰ ਦੁੱਧ, ਮੈਂ ਘਰੇ ਕੰਮ ਵੀ ਕਰਨਾ ਹੈਗਾ।
ਦੁੱਧ ਪਾ ਦਿੰਦੀ ਹਾਂ।
ਹੂੰ। ਇਹ ਜ਼ਿੰਦਗੀ ਤਾਂ ਉਹਨਾਂ ਦੀ ਹੈ ਨਾ, ਕਿੰਨੀ ਸੋਹਣੀ ਐਲ ਸੀ ਡੀ ਹੈਗੀ, ਨਾਲੇ ਕਮਰਾ ਵੀ ਕਿੰਨਾ ਸੋਹਣਾ ਸਜਾਇਆ ਹੋਇਆ, ਜਿਵੇਂ ਨਾਟਕਾਂ 'ਚ ਨਹੀਂ ਦੇਖਦੇ ਹੁੰਦੇ ਹੈਗੇ ਟੀ ਵੀ 'ਤੇ, ਜਮੀ ਉਵੇਂ ਦਾ।
ਲੈ ਗੁਰਪ੍ਰੀਤ, ਲੈ।
ਦੇਖੀ, ਮੈਂ ਤੁਹਾਨੂੰ ਕਹਿੰਦੀ ਸੀ, ਅੱਜ ਵੀ ਮੈਂ ਗਈ ਸੀ ਨਾ ਚਾਚੀ ਕੇ ਦੁੱਧ ਲੈਣ, ਤੇ ਐਲ ਸੀ ਡੀ ਦੇਖੀ ਜਾਂਦੀ ਸੀ ਵੱਡੀ ਸਾਰੀ ਉਹਨਾਂ ਦੇ, ਆਪਾਂ ਵੀ ਲੈ ਆਉਣੇ ਆ ਐਲ ਸੀ ਡੀ ਫਿਰ।
ਹੂੰ। ਤੂੰ ਸਾਰਾ ਕੁਛ ਬਕਾਵੇਂਗੀ ਮੇਰਾ। ਪਹਿਲੀ ਗੱਲ ਤਾਂ ਇਹਦੀ ਕਿਸ਼ਤ ਨਹੀਂ ਪੂਰੀ ਹੁੰਦੀ, ਸਾਰੀਆਂ ਚੀਜ਼ਾਂ ਕਿਸ਼ਤਾਂ 'ਤੇ ਲਿਆਈ ਜਾਂਦੇ ਹਾਂ। ਆਹ ਫੋਨ ਦੀ ਕਿਸ਼ਤ ਨਹੀਂ ਮੈਥੋਂ ਲਹਿੰਦੀ ਹੈਗੀ, ਮਸਾਂ ਭਰ ਦਾਂਗਾ। ਕਦੇ ਕਿਸੇ ਤੋਂ ਪੈਸੇ ਫੜ ਕੇ ਭਰਦਾ, ਕਦੇ ਕਿਸੇ ਤੋਂ। ਇਹਦੀ ਕਿਸ਼ਤ ਆ ਜਾਂਦੀ ਹੈ।
ਲੈ ਦੇਖੀ, ਤੈਨੂੰ ਮਸ਼ੀਨ ਵਾਸਤੇ ਕਿਹਾ ਸੀਗਾ ਉਦੋਂ, ਤੁਸੀਂ ਮਸ਼ੀਨ ਦਾ ਵੀ ਕਹਿੰਦੇ, ਫਿਰ ਹੁਣ ਐਲ ਸੀ ਡੀ ਤਾਂ ਲਿਆਈ ਦਿਓ ਵਧੀਆ, ਇਕੱਲੇ ਬੰਦੇ ਦਾ ਟਾਈਮ ਪਾਸ ਨਹੀਂ ਹੁੰਦਾ, ਜਦੋਂ ਤੁਸੀਂ ਘਰੇ ਨਹੀਂ ਹੁੰਦੇ, ਦੇਖ ਲੈਂਦਾ ਬੰਦਾ ਘੜੀ।
ਉਹ ਟਾਈਮ ਪਾਸ ਤਾਂ ਕਿਸੇ ਦੇ ਸੂਟ ਸਾਟ ਫੜ ਲਿਆ ਕਰ, ਸਿਉਂ ਦਿਆ ਕਰ, ਨਾਲ ਤਾਂ ਪੈਸੇ ਮਿਲ ਜਿਆ ਕਰਨਗੇ ਸਮਾਈ ਦੇ, ਨਾਲੇ ਆਪਣਾ ਵਧੀਆ ਟਾਈਮ ਪਾਸ ਹੋਣ ਲੱਗ ਜੂਗਾ, ਨਾਲੇ ਤੇਰਾ ਟਾਈਮ ਪਾਸ ਹੋ ਜਾ ਕਰੂ, ਵਿਹਲੀ ਉਰੇ ਬੈਠੀ ਰਹਿਣੀ ਆ।
ਫਿਰ ਵੀ ਕੋਈ ਦੇਖ ਲੈਂਦਾ ਬੰਦਾ, ਚਲੋ ਘੜੀ ਹੈ ਨਾ, ਨਾਟਕ ਦੇਖੀ ਜਾਂਦੀ ਸੀਗੀ ਮਾਸੀ ਦੇ, ਕਹਿੰਦੀ ਮੈਂ ਤਾਂ ਕਹਿੰਦੀ ਤਾਂ ਕਦੇ ਫੋਨ ਨਾਲ ਉਹ ਕਰ ਲੈਣਾ, ਜੋੜ ਲੈਂਦੇ ਜੇ ਕਹਿੰਦੀ ਸੀ, ਤੇ ਹੁਣੀ ਲੈ ਕੇ ਆਏ ਕਹਿੰਦੀ, ਹਲੇ ਮਹੀਨਾ ਕੁ ਹੋਇਆ ਲੈ ਆਉਣਾ। ਦੇਖਿਆ ਕਦੋਂ ਕਰਦੇ ਹੋ।
ਹੁਣ ਤੂੰ ਆਪ ਹੀ ਹਿਸਾਬ ਲਾ ਲੈ, ਇਹਨੂੰ ਪੰਦਰਾਂ ਦਿਨ ਨਹੀਂ ਹੋਏ ਹੈਗੇ ਬੈਡਾਂ ਦੀ ਜੋੜੀ ਲਿਆਂਦੀ ਨੂੰ, ਕਾਗਜ਼ ਵੀ ਨਹੀਂ ਹਜੇ ਉਤਰੇ ਇਹਦੇ।
ਲੈ ਫਿਰ ਕੀ ਹੈਗਾ, ਤੁਸੀਂ ਦੇਸੀ ਐਲ ਸੀ ਡੀ ਲਿਆ ਦਿਓ।
ਪਰਸੋਂ ਇਹਦੀ ਕਿਸ਼ਤ ਭਰ ਕੇ ਹਟਿਆਂਗਾ, ਆ ਪੰਦਰਾਂ ਦਿਨਾਂ ਨੂੰ, ਦਸ ਦਿਨਾਂ ਨੂੰ ਇਹਦੀ ਕਿਸ਼ਤ ਆ ਜੂਗੀ। ਮਹੀਨੇ ਦੀ ਮਹੀਨੇ ਕਿਸ਼ਤਾਂ ਆਉਂਦੀਆਂ ਨੇ, ਇੱਕ ਮਹੀਨੇ 'ਚ ਦੋ ਤਿੰਨ ਤਾਂ ਆਈ ਆਈ ਜਾਂਦੀਆਂ ਨੇ ਹੁਣ ਵੀ।
ਕੋਈ ਨਾ, ਦੇਖੀ ਇੱਕ ਹੋਰ ਚਲਾ ਲਓ ਫਿਰ, ਇਕੱਲੀ ਐਲ ਸੀ ਡੀ ਲਿਆ ਦਿਓ, ਹੋਰ ਕੁਛ ਨਹੀਂ ਮੰਗਦੀ ਹੈਗੀ।
ਐਲ ਸੀ ਡੀ ਨੂੰ ਰਹਿਣ ਦੇ, ਆਪਾਂ ਮਸ਼ੀਨ ਚੱਕ ਲਿਆਉਣਾ।
ਕਿਹੜੀ, ਕੱਪੜੇ ਧੋਣ ਵਾਲੀ?
ਹਾਂ, ਉਹਦਾ ਤੈਨੂੰ ਸੁੱਖ ਤਾਂ ਹੈਗਾ ਗਾ, ਐਲ ਸੀ ਡੀ ਦਾ ਕੋਈ ਸੁੱਖ ਆ?
ਚਲੋ ਠੀਕ ਆ ਫਿਰ।
ਚੱਲ ਮਸ਼ੀਨ ਲਿਆਵਾਂਗੇ ਆਪਾਂ।
ਠੀਕ ਆ ਫਿਰ, ਮਸ਼ੀਨ ਲਿਆਇਓ।
ਹੋਰ ਜਿਹੜੇ ਪੈਸੇ ਹੈਗੇ ਸੀ ਖੱਬਾ ਸੱਜਾ ਕਰਕੇ ਮੋਟਰਸਾਈਕਲ ਲੈ ਲਿਆ, ਵੀ ਚੱਲ ਬਾਹਰ ਅੰਦਰ ਜਾਣਾ ਪੈ ਜਾਂਦਾ ਰਿਸ਼ਤੇਦਾਰੀ ਵਗੈਰਾ 'ਚ।
ਕਿੱਦਣ ਲੈ ਕੇ ਆਉਂਗੇ ਫਿਰ ਮਸ਼ੀਨ ਤੁਸੀਂ?
ਕੋਈ ਨਾ ਲਿਆਵਾਂਗੇ, ਦਿਹਾੜੀ ਵਾਲੇ ਪੈਸੇ ਲਿਆਉਂਦੇ ਮੈਨੂੰ।
ਠੀਕ ਆ, ਚੱਲ ਲੈ ਆਇਓ ਫਿਰ।
ਭੱਠੇ 'ਤੇ ਗਿਆ ਸੀਗਾ ਪੰਜ ਸੱਤ ਦਿਨ, ਚੱਲ ਬਣਿਆ ਜਿਹੜਾ ਪੰਜ ਪੰਜ ਤਿੰਨ ਤਿੰਨ ਹਜ਼ਾਰ ਰੁਪਇਆ ਬਣਿਆ ਉਹ ਉਹਨਾਂ ਕਨੀ, ਚਾਰ ਬਣ ਗਏ ਉਹ ਵੱਧ ਤੋਂ ਵੱਧ, ਉਹ ਲਿਆਉਂਗਾ। ਕਹਿੰਦਾ ਚਾਰ ਕੁ ਹਜ਼ਾਰ ਰੁਪਇਆ ਭਰ ਕੇ ਉਹ ਦੇ ਦੇਣਗੇ ਮਸ਼ੀਨ, ਬਾਕੀ ਕਿਸ਼ਤਾਂ ਕਰ ਲਾਂਗੇ।
ਹਾਂ, ਬਾਕੀ ਤਾਂ ਉਹ ਕਿਸ਼ਤਾਂ ਤੇ ਦੇ ਦਿੰਦੇ ਨੇ।
ਚੱਲ ਦੇਖਾਂਗੇ। ਚੱਲ ਚਾਹ ਕਰਕੇ ਲਿਆ ਘੁੱਟ ਕੇ ਮੇਰੇ ਵਾਸਤੇ।
ਠੀਕ ਆ, ਲਿਆਉਣੀ। ਹੋਰ ਚੱਲ ਵਧੀਆ, ਫਰਿੱਜ ਵੀ ਲਿਆਂਦੀ। ਹੁਣ ਇਹ 'ਚ ਦੁੱਧ ਤਾਂ ਠੰਡਾ ਰਹਿ ਜਾਇਆ ਕਰੂਗਾ। ਪਹਿਲਾਂ ਦੁੱਧ ਹੀ ਨੂੰ ਉਬਾਲਾ ਦੇਣਾ ਪੈਂਦਾ, ਨਾਲੇ ਖਰਾਬ ਹੋ ਜਾਂਦਾ।
ਬਸ ਮਸਾਂ ਟਾਈਮ ਪਾਸ ਹੁੰਦਾ ਗਾ ਹੁਣ ਤਾਂ।
ਹੋਰ ਆਉਣਾ, ਪਹਿਲਾਂ ਤਾਂ ਵਧੀਆ ਹੋ ਗਿਆ ਸੀਗਾ ਜੀਰੀ ਵੀ।
ਹੋਰ ਉਹ ਕਿਸ਼ਤਾਂ ਵਾਲਿਆਂ ਦੇ ਰੋਜ਼ ਫੋਨ ਆਉਂਦੇ ਨੇ ਮੈਨੂੰ ਤਾਂ, ਕਹਿੰਦੇ ਯਾਰ ਕਿਸ਼ਤਾਂ ਭਰੋ, ਕਿਸ਼ਤਾਂ ਭਰੋ।
ਮੈਨੂੰ ਲੱਗਦਾ ਦੋ ਦੋ ਮਹੀਨਿਆਂ ਦੀਆਂ ਖੜੀਆਂ ਨੇ ਨਾ ਸ਼ਾਇਦ, ਦੋ ਦੋ ਮਹੀਨੇ।
ਹੋਰ ਹੁਣ ਉਹਦਾ ਖ ਖਰਚੇ 'ਤੇ ਖਰਚਾ ਪਾ ਦਿੰਦੇ ਨੇ, ਇੱਕ ਵਾਰੀ ਦਾ ਪੰਜ ਪੰਜ ਸੱਤ ਸੌ ਰੁਪਇਆ ਪਲੰਟੀ ਪਾ ਦਿੰਦੇ ਨੇ। ਚਾਰ ਪੰਜ ਕਿਸ਼ਤਾਂ ਹੋ ਜਾਣੇ, ਉਹ ਤਾਂ ਹਟੀ ਨਹੀਂ ਹੈਗੀ। ਕਦੇ ਐਲ ਸੀ ਡੀ ਮੰਗਵਾ ਲਈ, ਕਦੇ ਫਰਿੱਜ ਮੰਗਵਾ ਲਿਆ, ਕਦੇ ਮਸ਼ੀਨ ਮੰਗਵਾ ਲਈ। ਪੰਜ ਛੇ ਕਿਸ਼ਤਾਂ ਹੋ ਰਹੀਆਂ ਨੇ ਹੁਣ। ਕਾਹਦੀ ਕਾਹਦੀ ਕਿਸ਼ਤ ਭਰਾਂ ਮੈਂ ਇਕੱਲਾ ਜਣਾ? ਚਾਚੀ ਮਗਰ ਲੱਗ ਗਈ, ਮਾਸੀ ਕਿਹੋ ਜਿਹਾ ਕੁਛ ਆ, ਮਾਸੀ ਕਿਹੋ ਜਿਹਾ ਕੁਛ ਆ। ਮਾਸੀ ਕੇ ਤਾਂ ਹੁਣ ਪੈਸੇ ਨੇ ਭਾਈ, ਉਹ ਤਾਂ ਸੌ ਕੁਛ ਕਰਨਗੇ। ਮੁੰਡਾ ਬਾਹਰ ਗਿਆ ਹੋਇਆ ਉਹਨਾਂ ਦਾ।
ਫਿਰ ਹੁਣ ਫੋਨ ਫਾਨ ਤਾਂ ਨਹੀਂ ਆਇਆ ਹੈਗਾ ਉਹਨਾਂ ਦਾ?
ਰੋਜ਼ ਹੀ ਆਉਂਦੇ ਨੇ, ਕਦੇ ਮੈਂ ਕੁਛ ਕਰ ਦਿੰਦਾ ਗਾ, ਕਹਿ ਦਿੰਦਾ ਵੀ ਬਾਹਰ ਆ ਮੈਂ, ਕਦੇ ਮੈਂ ਕੱਟ ਦਿੰਦਾ, ਕਦੇ ਕੁਛ। ਰੋਜ਼ ਤਾਂ ਹੁਣ ਬਹਾਨੇ ਵੀ ਨਹੀਂ ਲੱਗਦੇ। ਆਹ ਫੇਰ ਆ ਗਿਆ ਉਹਨਾਂ ਦਾ ਫੋਨ।
ਹੈਲੋ।
ਹੈਲੋ।
Sukhpreet ji,
ਹਾਂਜੀ ਹਾਂਜੀ।
ਕੀ ਹਾਲ ਨੇ?
ਠੀਕ ਹੈ ਜੀ, ਵਧੀਆ। ਕੌਣ ਜੀ?
ਕੰਪਨੀ ਚੋਂ ਬੋਲਦੇ ਸੀ।
ਕਿਹੜੀ ਕੰਪਨੀ 'ਚੋਂ ਜੀ?
ਬਜਾਜ ਫਾਈਨੈਂਸ ਤੋਂ ਜੀ। ਐਲ ਸੀ ਡੀ ਤੇ ਆਪਣਾ ਫਰਿੱਜ ਗਿਆ ਹੋਇਆ ਜੀ।
ਹਾਂਜੀ।
ਹਾਂਜੀ, ਉਹਦੀਆਂ ਕਿਸ਼ਤਾਂ ਰਹਿੰਦੀਆਂ ਨੇ ਜੀ।
ਕਿਸ਼ਤਾਂ ਤਾਂ ਰਹਿੰਦੀਆਂ ਨੇ, ਥੋੜ੍ਹਾ ਜਿਹਾ ਹੱਥ ਤੰਗ ਸੀਗਾ, ਮੈਂ ਕਿਹਾ ਅਸੀਂ ਭਰ ਦਾਂਗੇ ਇਕੱਠੀ ਪੈਸੇ ਭਰ ਦਾਂਗੇ।
ਨਹੀਂ ਨਹੀਂ ਜੀ, ਇਕੱਠੇ ਨਹੀਂ ਭਰਨੇ ਜੀ, ਹਰ ਮਹੀਨੇ ਕਿਸ਼ਤ ਭਰਨੀ ਪੈਂਦੀ ਹੈ ਜੀ ਇਹਦੀ।
ਕਿਸ਼ਤ ਤਾਂ ਭਰਨੀ ਪੈਂਦੀ ਹੈ ਜੀ, ਹੁਣ ਥੋੜ੍ਹਾ ਨਾ ਹੱਥ ਤੰਗ ਸੀਗਾ।
ਇਹ ਹੱਥ ਤਾਂ ਚਲੋ ਤੰਗ ਸੀਗਾ, ਤੁਸੀਂ ਹੁਣ ਆਪ ਦੇਖਣਾ, ਤੁਹਾਨੂੰ ਤਾਂ ਤੁਹਾਡਾ ਇਹ ਮੈਟਰ ਹੈ ਜੀ।
ਉਹ ਤਾਂ ਠੀਕ ਹੈ ਜੀ।
ਸਾਨੂੰ ਤਾਂ ਕਿਸ਼ਤ ਚਾਹੀਦੀ ਹੈ ਨਾ ਹਰ ਮਹੀਨੇ।
ਕੋਈ ਗੱਲ ਨਹੀਂ ਬਾਈ ਬਣ ਕੇ ਖੜ੍ਹ ਜਾਓ ਯਾਰ ਤੁਸੀਂ ਦੋ ਮਹੀਨੇ।
ਨਹੀਂ, ਖੜ੍ਹਿਆ ਨਹੀਂ ਜਾਂਦਾ ਜੀ, ਜਾਂ ਤਾਂ ਕਿਸ਼ਤ ਭਰੋ, ਨਹੀਂ ਅਸੀਂ ਸਮਾਨ ਲੈ ਕੇ ਜਾਵਾਂਗੇ ਜੀ ਆਪਦਾ।
ਚਲੋ ਕੋਈ ਨਾ ਜੀ, ਮੈਂ ਕਰਦਾ ਹੱਲ, ਕੋਈ ਨਾ।
ਹਾਂ, ਬਸ ਕੱਲ੍ਹ ਤੱਕ ਹੱਲ ਕਰੋ ਜੀ ਇਹਦਾ।
ਠੀਕ ਹੈ ਜੀ, ਠੀਕ ਹੈ, ਕਰ ਦਿੰਦੇ ਫਿਰ।
ਠੀਕ ਹੈ ਜੀ, ਠੀਕ।
ਲੈ ਦੱਸ ਹੁਣ ਕੀ ਹੱਲ ਕਰੀਏ? ਤੇਰੇ ਸਾਹਮਣੇ ਹੀ ਫੋਨ ਆਇਆ ਹੁਣ ਤਾਂ। ਫੋਨ ਤਾਂ ਉਹਨਾਂ ਦਾ ਚਾਰ ਪੰਜ ਦਿਨਾਂ ਦਾ ਆਈ ਜਾਂਦਾ ਗਾ। ਕਦੇ ਮੈਂ ਕੱਟ ਦਿੰਦਾ ਸੀਗਾ, ਕਦੇ ਮੈਂ ਉਹਨਾਂ ਨੂੰ ਬਹਾਨਾ ਲਾ ਦਿੰਦਾ ਸੀਗਾ।
ਹੋਰ ਲੈ ਹਨਾ, ਉਹਨਾਂ ਨੇ ਤਾਂ ਕੱਲ ਕੱਲ ਦਾ ਦਿਨ ਦਿੱਤਾ ਬਸ। ਹੁਣ ਆਪਾਂ ਕਿਸ਼ਤਾਂ ਕਿੱਥੋਂ ਭਰਾਂਗੇ ਲੈ ਇੰਨੇ ਪੈਸੇ?
ਕੀ ਕਰੀਏ ਫਿਰ ਹੁਣ? ਜੇ ਸਮਾਨ ਚੱਕ ਕੇ ਲੈ ਗਏ ਉਹ ਬੇਇੱਜ਼ਤੀ ਬਾਹਲੀ ਵੱਡੀ ਆ।
ਹੋਰ ਫਿਰ ਕਹਿਣਗੇ ਗਵਾਂਢੀ ਵੀ ਵੀ ਪਹਿਲਾਂ ਤਾਂ ਲਈ ਹੈ ਸਮਾਨ, ਦੇਖੀ ਹੁਣ ਕਿਸ਼ਤਾਂ ਨਹੀਂ ਭਰੀਆਂ ਗਈਆਂ, ਹੁਣ ਅਗਲੇ ਚੱਕ ਕੇ ਲੈ ਗਏ।
ਐਂ ਕਰਦਾ ਫਿਰ ਮੈਂ ਮੋਟਰਸਾਈਕਲ ਵੇਚ ਦਿੰਦਾ ਗਾ, ਕੁਛ ਤਾਂ ਪੈਸੇ ਉਤਰਨਗੇ ਉਹਦੇ ਨਾਲ।
ਹੋਰ ਜਦੋਂ ਫਿਰ ਉਹਨਾਂ ਨੂੰ ਕਿਸ਼ਤਾਂ ਨਾ ਦੇਵਾਂਗੇ, ਉਹ ਤੋਂ ਮੋਟਰਸਾਈਕਲ ਅਗਲੇ ਲੈ ਕੇ ਜਾਣਗੇ ਜਿਹੜੀ ਚੀਜ਼ ਹੋਊਗੀ।
ਆਪਣਾ ਤਾਂ ਮੋਟਰਸਾਈਕਲ ਵੀ ਪੁਰਾਣਾ ਗਾ, ਇੰਨੇ ਪੈਸਿਆਂ ਦਾ ਤਾਂ ਉਹ ਵੀ ਨਹੀਂ ਕੱਟਿਆ ਜਾਣਾ ਹੈਗਾ।
ਮੇਰੇ ਕੋਲੇ ਫਿਰ ਝਾਂਜਰਾਂ ਨੇ ਆ, ਫਿਰ ਮੈਂ ਇਹ ਦੇ ਦਿੰਦੀ ਹਾਂ, ਨਾਲੇ ਇਹ ਦੇ ਦੂੰਗੀ ਤੁਹਾਨੂੰ ਲਾ ਕੇ।
ਚੱਲ ਕੇਰਾਂ ਤਾਂ ਆਪਾਂ ਮੋਟਰਸਾਈਕਲ ਦੇ ਦਾਂਗੇ ਉਹਨਾਂ ਨੂੰ।
ਹੋਰ ਝਾਂਜਰਾਂ ਨਾਲ ਮੇਰੇ ਕੋਲ ਚੂੜੀ ਹੈ ਇੱਕ, ਫਿਰ ਉਹ ਵੇਚ ਕੇ ਤੁਸੀਂ ਦੇ ਦਿਓ ਉਹਨਾਂ ਨੂੰ ਪੈਸੇ ਜਿੰਨੇ ਬਣਦੇ ਹੋਏ।
ਚੱਲ ਮੈਨੂੰ ਝਾਂਜਰਾਂ ਦੇ ਦੀ, ਨਾਲ ਤਾਂ ਨਾਲੇ ਤੇਰੀ ਚੂੜੀ ਦੇ ਦੀ। ਚਲੋ ਵੇਚ ਆਵਾਂਗੇ ਆਪਾਂ ਫਿਰ।
ਹੋਰ ਫਿਰ ਹਨਾ, ਨਹੀਂ ਦੇਖਣ ਵਾਲੇ ਕਿੰਨੀਆਂ ਗੱਲਾਂ ਕਰਨਗੇ ਵੀ ਪਹਿਲਾਂ ਤਾਂ ਚੱਕੀਏ ਸਮਾਨ, ਪਹਿਲਾਂ ਨਹੀਂ ਸੀ ਪਤਾ ਹੈਗਾ ਵੀ ਪੈਸੇ ਲੈਣਗੇ ਅਗਲੇ।
ਉਹ ਤਾਂ ਤੂੰ ਸੋਚਣਾ ਸੀ, ਮੈਂ ਤੈਨੂੰ ਕਿੰਨਾ ਸਮਝਾਇਆ ਸੀਗਾ ਵੀ ਕਿਸੇ ਦੀ ਰੀਸ ਨਹੀਂ ਕਰਦੇ ਹੁੰਦੇ। ਚੱਲ ਦੇਖਦੇ ਆਂ, ਤੜਕੇ ਕਰਕੇ ਆਉਣਾ ਉਹਦਾ ਹਿਸਾਬ ਜਾਂ ਮੈਂ।
ਚੱਲ ਤੁਸੀਂ ਆਹ ਲੈ ਜਾਓ, ਫਿਰ ਵੇਚ ਆਇਓ ਹੁਣ ਸਮਾਨ ਮੇਰਾ।
ਕੋਈ ਨਾ, ਫੜਾ ਦੇ ਮੈਨੂੰ ਪਾ ਕੇ ਲਿਫਾਫੇ 'ਚ, ਮੈਂ ਲੈ ਜਾਂਦਾ।
ਠੀਕ ਆ, ਮੈਂ ਲਿਆਉਣੀ ਆ।
ਜੱਗੀ, ਜੱਗੀ,
ਹਾਂਜੀ ਵੀਰੇ।
ਜੱਗੀ ਹੈਗਾ ਜੀ ਘਰੇ? ਜੱਗੀ ਹੈਗਾ ਵੀ ਘਰੇ?
ਹਾਂਜੀ ਵੀਰੇ, ਘਰੇ ਤਾਂ ਹੈਗੇ।
ਬੁਲਾਇਓ।
ਹਾਂਜੀ ਬੁਲਾ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਬਾਈ?
ਠੀਕ ਆ ਬਾਈ ਜੀ, ਵਧੀਆ ਜੀ ਵਧੀਆ।
ਠੀਕ ਹੋ? ਤੇ ਕੀ ਬਣਿਆ ਆਪਣੀਆਂ ਕਿਸ਼ਤਾਂ ਦਾ ਫਿਰ?
ਕਿਸ਼ਤਾਂ ਦਾ ਬਾਈ ਹੋਇਆ ਨਹੀਂ ਹੈਗਾ ਹੱਲ ਪੈਸਿਆਂ ਦਾ ਕੋਈ।
ਪਰ ਉਹ ਬਹੁਤ ਪੈਸੇ ਹੋ ਰਹੇ ਨੇ, ਸੱਠ ਸੱਤਰ ਹਜ਼ਾਰ ਰੁਪਇਆ ਹੋ ਰਿਹਾ।
ਬਾਈ ਤੈਨੂੰ ਪਤਾ ਹੀ ਆ ਪਿੱਛੇ ਫਸਲ ਨਹੀਂ ਹੋਈ ਹੈਗੀ।
ਇਹ ਫਸਲ ਤਾਂ ਚਲੋ ਸਾਰਿਆਂ ਦੀ ਤਾਂ ਮਾਰ ਪਈ ਹੈ ਨਾ, ਜਿਹੜਾ ਆਪਣੇ ਇਕੱਲਿਆਂ ਦੇ ਪਈ ਹੈ। ਹੂੰ, ਕਿਸ਼ਤਾਂ ਦਾ ਫਿਰ ਹੱਲ ਕਰਨਾ ਪਊਗਾ ਤੁਹਾਨੂੰ ਪੈਸਿਆਂ ਦਾ ਤਾਂ। ਫਿਰ ਸਾਨੂੰ ਵੀ ਉੱਤੋਂ ਔਡਰ ਆਉਂਦੇ ਨੇ ਕੰਪਨੀ ਵੱਲੋਂ, ਸਾਨੂੰ ਵੀ ਸਾਡੀ ਵੀ ਮਜਬੂਰੀ ਹੈ, ਸਾਨੂੰ ਵੀ ਕਰਨਾ ਪੈਂਦਾ ਫਿਰ।
ਉਹ ਤਾਂ ਠੀਕ ਆ ਬਾਈ, ਤੁਸੀਂ ਵੀ ਸਾਡੀ ਮਜਬੂਰੀ ਸਮਝੋ ਬਾਈ ਯਾਰ ਜੇ।
ਮਜਬੂਰੀਆਂ ਤਾਂ ਸਾਰਿਆਂ ਦੀਆਂ ਨੇ, ਸਾਡੀਆਂ ਵੀ ਨੇ ਵੀ ਤੁਹਾਡੀਆਂ ਵੀ ਨੇ ਬੇਟਾ।
ਸਾਡਾ ਕਿਹੜਾ
ਕੋਈ ਗੱਲ ਨਹੀਂ, ਆਇਆ ਬਾਈ ਯਾਰ, ਸਾਡੇ ਕੋਲ ਦਸ ਕੁ ਹਜ਼ਾਰ ਰੁਪਈਆ ਤਾਂ ਹੈਗਾ ਗਾ। ਅਸੀਂ ਨੇ ਨਾ ਟੂਮਾ ਟਾਮਾ ਵੇਚ ਕੇ ਇਕੱਠਾ ਕਰਿਆ ਸੀਗਾ।
ਨਹੀਂ, ਦਸ ਨਾਲ ਲੋਟ ਨਹੀਂ ਨਾ ਆਉਣਾ, ਸੱਤਰ ਅੱਸੀ ਹਜ਼ਾਰ ਰੁਪਇਆ ਹੋ ਰਿਹਾ, ਪੈਸੇ ਬਹੁਤ ਹੋ ਰਹੇ ਨੇ।
ਵੀਰੇ, ਤੁਸੀਂ ਇੱਕ ਵਾਰ ਗੱਲ ਕਰਕੇ ਦੇਖ ਲਿਓ ਨਾ, ਫਿਰ ਅਸੀਂ ਪੰਦਰਾਂ ਦਿਨਾਂ ਤੱਕ ਭਰ ਦਾਂਗੇ ਬਾਕੀ ਸਾਰੇ।
ਇਹ ਗੱਲ ਕਰੀ ਦੀ ਜੀ ਉਹਨਾਂ ਨਾਲ, ਐਂ ਭਰੇ ਨਹੀਂ ਜਾਂਦੇ ਨਾ। ਪਹਿਲਾਂ ਤੁਹਾਡੀਆਂ ਕਿਸ਼ਤਾਂ ਕਈ ਟੁੱਟ ਗਈਆਂ ਨਾ, ਹੁਣ ਸੱਤਰ ਅੱਸੀ ਹਜ਼ਾਰ ਰੁਪਇਆ ਹੋ ਰਿਹਾ। ਹੁਣ ਸਾਨੂੰ ਵੀ ਉੱਤੋਂ ਦਬਾਅ ਆਈ ਜਾਂਦਾ, ਕਹੀ ਜਾਂਦੇ ਨੇ ਅਫਸਰ ਉੱਤੋਂ ਵੀ ਹੱਲ ਕਰਕੇ ਲਿਆਓ। ਅਸੀਂ ਵੀ ਦੇਣੇ ਹੁੰਦੇ ਨੇ ਹਰ ਮਹੀਨੇ ਅਗਲੇ ਨੂੰ ਪੈਸੇ ਪੂਰੇ ਕਰਕੇ ਦੇਣੇ ਹੁੰਦੇ ਨੇ ਕਿਸ਼ਤਾਂ ਉਹਨਾਂ ਦੀਆਂ।
ਉਹ ਤਾਂ ਠੀਕ ਆ ਬਾਈ, ਮੰਨਦੇ ਆ।
ਫਿਰ ਹੁਣ ਸਾਡੇ ਕੋਲ ਇੰਨੇ ਪੈਸੇ ਤਾਂ ਹੈ ਨਹੀਂ ਵੀਰੇ।
ਪੈਸਿਆਂ ਦਾ ਹੱਲ ਕਰਨਾ, ਤੁਹਾਨੂੰ ਦੋ ਦਿਨ ਹੋ ਗਏ ਫੋਨ ਕਰੀ ਜਾਂਦੇ ਨੂੰ ਵੀ ਹੱਲ ਕਰਕੇ ਰੱਖਿਓ, ਹੱਲ ਕਰਕੇ ਰੱਖਿਓ, ਅਸੀਂ ਆਉਣਾ ਗਾ, ਆਉਣਾ ਗਾ।
ਬਾਈ, ਪੁੱਛੇ ਪਾਛੇ ਤਾਂ ਬਹੁਤ ਸੀਗੇ, ਕੋਈ ਹੱਲ ਹੋਈ ਨਹੀਂ ਹੈਗਾ ਪੈਸਿਆਂ ਦਾ ਯਾਰ।
ਹੱਲ ਤਾਂ ਨਹੀਂ ਹੋਇਆ, ਚਲੋ ਉਹ ਤਾਂ ਫਿਰ ਤੁਹਾਨੂੰ ਸਾਡੀ ਤਾਂ ਮਜਬੂਰੀ ਹੈ ਨਾ, ਸਾਨੂੰ ਤਾਂ ਉੱਤੇ ਦੇਣੇ ਨੇ ਪੈਸੇ ਅਸੀਂ ਵੀ। ਤਾਂ ਹੱਲ ਤਾਂ ਕਰਨਾ ਸੀ ਤੁਸੀਂ ਇਹ। ਦੋ ਦਿਨ ਹੋ ਗਏ ਤੁਹਾਨੂੰ ਫੋਨ ਕਰੀ ਜਾਂਦੇ ਨੂੰ। ਚਲੋ ਫਿਰ ਐਂ ਕਰੋ, ਸਾਨੂੰ ਮੋਟਰਸਾਈਕਲ ਖੜ੍ਹਾ, ਮੈਂ ਮੋਟਰਸਾਈਕਲ ਲੈ ਜਾਂਦਾ ਤੁਹਾਡਾ। ਹੂੰ
ਬਾਈ, ਮੋਟਰਸਾਈਕਲ ਤਾਂ ਮਸਾਂ ਮੈਂ ਪਾਈ ਪਾਈ ਇਕੱਠੀ ਕਰਕੇ ਜੋੜਿਆ ਸੀਗਾ ਯਾਰ।
ਤੁਹਾਡੇ ਕੋਲ ਦੋ ਦਿਨ ਨੇ ਜੀ, ਦੋ ਦਿਨਾਂ ਬਾਅਦ ਕੰਪਨੀ 'ਚੋਂ ਮੋਟਰਸਾਈਕਲ ਛੁਡਾ ਲੈਂਦਾ, ਠੀਕ ਹੈ, ਨਹੀਂ ਉੱਥੇ ਨਿਲਾਮੀ ਹੋਊਗੀ, ਅਸੀਂ ਆਪਦਾ ਵੇਚ ਕੇ ਆਪਦੇ ਪੈਸੇ ਪੂਰੇ ਕਰ ਲਾਂਗੇ, ਠੀਕ ਹੈ। ਦੋ ਦਿਨਾਂ ਬਾਅਦ ਆਪਦਾ ਤੁਸੀਂ ਪੈਸਿਆਂ ਦਾ ਹੱਲ ਕਰ ਲਿਓ, ਮੈਂ ਮੋਟਰਸਾਈਕਲ ਲੈ ਕੇ ਜਾਂਦਾ ਤੁਹਾਡਾ।
ਬਾਈ, ਮੋਟਰਸਾਈਕਲ ਨਾ ਤੂੰ ਲੈ ਕੇ ਜਾ ਯਾਰ, ਅਸੀਂ ਤਾਂ ਮਸਾਂ ਜੋੜਿਆ।
ਨਹੀਂ ਜੀ, ਸਾਡਾ ਤਾਂ ਲੈ ਕੇ ਜਾਣਾ ਕੋਈ ਗੱਲ ਨਹੀਂ, ਜੋੜਿਆ ਤਾਂ ਹੈਗਾ ਮਸਾਂ। ਦੋ ਦਿਨਾਂ ਬਾਅਦ ਨਿਲਾਮੀ ਹੋਊਗੀ, ਆਪਦਾ ਮੋਟਰਸਾਈਕਲ ਛੁਡਾ ਲਿਓ ਤੇ ਦੋ ਦਿਨਾਂ।
ਬਾਈ ਬਣ ਕੇ ਯਾਰ,
ਗਲਤੀ ਆ, ਕਿਉਂ ਮੈਂ ਇੰਨਾ ਸਮਾਨ ਮੰਗਾਇਆ ਤੁਹਾਡੇ ਤੋਂ ਧੱਕੇ ਨਾਲ? ਜੇ ਨਾ ਸਮਾਨ ਮੰਗਾਉਂਦੀ ਨਾ ਅੱਜ ਉਹ ਆਪਣਾ ਮੋਟਰਸਾਈਕਲ ਲੈ ਕੇ ਆਉਂਦੇ। ਜਦੋਂ ਚੱਲ ਪੈਸੇ ਹੁੰਦੇ ਆ ਨਾ, ਇੱਕ ਇੱਕ ਕਰਕੇ ਹਰੇਕ ਸਮਾਨ ਲੈ ਆਉਂਦੇ।
ਮੈਂ ਤੈਨੂੰ ਬਥੇਰਾ ਕਿਹਾ ਸੀਗਾ, ਮੈਂ ਕਿਹਾ ਕਿਸੇ ਦੀ ਰੀਸ ਨਹੀਂ ਕਰਦੇ ਹੁੰਦੇ ਹੈਗੇ।
ਹੋਰ ਮੇਰੇ ਤਾਂ ਅਕਲ 'ਤੇ ਪੜਦਾ ਪੈ ਗਿਆ ਸੀ ਜਿਹੜਾ ਮੈਂ ਉਹਨਾਂ ਮਗਰ ਲੱਗ ਕੇ ਕਹਿੰਦੀ ਰਹੀ ਵੀ ਫਰਿੱਜ ਵੀ ਲੈ ਕੇ ਆਉਣਾ, ਐਲ ਸੀ ਡੀ ਵੀ ਲੈ ਕੇ ਆਉਣੀ, ਹਰੇਕ ਚੀਜ਼।
ਹੁਣ ਉਹਨਾਂ ਦੇ ਤਾਂ ਹੈਗੀ ਸੀਗੀ ਕਮਾਈ ਹੁੰਦੀ ਸੀ ਵਾਧੂ ਉਹਨਾਂ ਨੂੰ ਤਾਂ, ਉਹ ਤਾਂ ਅਗਲਾ ਕੁਛ ਹੀ ਲਈ ਜਾਵੇ, ਆਪਾਂ ਨੇ ਉਹਨਾਂ ਦੀ ਕਿਉਂ ਰੀਸ ਕਰਨੀ ਸੀਗੀ? ਤੇਰੇ ਕਰਕੇ ਮੈਨੂੰ ਤੇਰੇ ਪਿੱਛੇ ਲੱਗਣਾ ਪਿਆ।
ਹੋਰ ਮੈਨੂੰ ਤਾਂ ਹੁਣ ਪਛਤਾਵਾ ਹੁੰਦਾ ਵੀ ਮੈਂ ਕਿਉਂ ਤੁਹਾਡੇ।
ਸਿਆਣਿਆਂ ਨੇ ਸਹੀ ਕਿਹਾ ਗਾ, ਕਿਸੇ ਦਾ ਪੱਕਾ ਦੇਖ ਕੇ ਆਪਦਾ ਕੱਚਾ ਨਹੀਂ ਢਾਉਣਾ ਚਾਹੀਦਾ। ਜਿਹੜਾ ਮਸਾਂ ਮੋਟਰਸਾਈਕਲ ਲੈਤਾ ਸੀਗਾ, ਦਿਹਾੜੀ ਦੱਪਾ ਕਰਕੇ ਮੋਟਰਸਾਈਕਲ ਵੀ ਗਵਾ ਲਿਆ ਆਪਾਂ ਨੇ ਤਾਂ।
ਸਹੀ ਗੱਲ ਆ। ਹੋਰ ਜੇ ਹੁਣ ਹੌਲੀ ਹੌਲੀ ਕਰਕੇ ਇੱਕ ਇੱਕ ਕਰਕੇ ਸਮਾਨ ਲੈਂਦੇ, ਵਧੀਆ ਠੀਕ ਸੀਗਾ।
ਤੈਨੂੰ ਕਿਹਾ ਸੀ ਫਸਲ ਤੱਕ ਖੜ੍ਹ ਜਾ, ਆਪਾਂ ਹੌਲੀ ਹੌਲੀ ਚੀਜ਼ਾਂ ਬਣਾ ਲਾਂਗੇ। ਕਦੇ ਐਲ ਸੀ ਡੀ ਲਿਆਂਦੀ, ਕਦੇ ਆਪਾਂ ਕੁਛ ਲਿਆਂਦਾ, ਆਏ ਸਾਲ ਕੋਈ ਨਾ ਕੋਈ ਚੀਜ਼ ਬਣਾ ਲਿਆ ਕਰਦੇ। ਤੂੰ ਤਾਂ ਕਹਿੰਦੀ ਸਾਰਾ ਕੁਛ ਇਕੱਠੀ ਲੈ ਕੇ ਆ।
ਹੋਰ ਮੇਰੇ ਤਾਂ ਬਸ ਅਕਲ 'ਤੇ ਪੜਦਾ ਪੈ ਗਿਆ ਵੀ ਮੈਂ ਇਹ ਗੱਲ ਨਾ ਸੋਚੀ ਵੀ ਕੱਲ੍ਹ ਨੂੰ ਭਰਾਂਗੇ ਕਿੱਥੋਂ ਅਸੀਂ ਇੰਨੇ ਪੈਸੇ।
ਚੱਲ ਅੱਗੇ ਤੋਂ ਨਾ ਇਹੋ ਜਿਹਾ ਕੰਮ ਕਰੀ, ਕਿਸੇ ਦੀ ਰੀਸ ਨਾ ਕਰੀ।
ਨਾ ਹੁਣ ਨਹੀਂ ਕੰਨਾਂ ਨੂੰ ਹੱਥ ਲਾ ਲਏ, ਹੁਣ ਨਹੀਂ ਕਿਸੇ ਦੀ ਰੀਸ ਕਰਦੀ।
ਬਸ ਜੇ ਉਨਾ ਕੁ ਪੈਰ ਪਸਾਰੀਏ ਜਿੱਡੀ ਕੁ ਚਾਦਰ ਹੋਵੇ।
ਸਹੀ ਗੱਲ ਹੈ।
ਸਤਿ ਸ਼੍ਰੀ ਅਕਾਲ ਜੀ। ਕਿਵੇਂ ਲੱਗੀ ਸਾਡੀ ਵੀਡੀਓ ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਵੀਡੀਓ ਦੇ ਵਿੱਚ ਅਸੀਂ ਇਹੀ ਸਿੱਖਿਆ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਕਿਸੇ ਦੀ ਕਾਪੀ ਨਹੀਂ ਕਰਨੀ ਚਾਹੀਦੀ ਹੈ ਨਾ, ਕਿਸੇ ਦੀ ਰੀਸ ਕਰਕੇ ਆਪਾਂ ਨੂੰ ਸਮਾਨ ਨਹੀਂ ਖਰੀਦਣਾ ਚਾਹੀਦਾ ਬਾਹਲਾ। ਜਿਹੋ ਜਿਹੀ ਆਪਣੀ ਪਹੁੰਚ ਹੈ, ਆਪਾਂ ਨੂੰ ਉਹੋ ਜਿਹੀ ਚੀਜ਼ਾਂ ਖਰੀਦਣੀਆਂ ਚਾਹੀਦੀਆਂ ਨੇ। ਆਪਾਂ ਚੀਜ਼ਾਂ ਮਹਿੰਗੀਆਂ ਲੈ ਲੈਂਦੇ ਹਾਂ, ਬਾਅਦ 'ਚ ਆਪਾਂ ਤੰਗ ਹੁੰਦੇ ਹਾਂ। ਕਿਰਪਾ ਕਰਕੇ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਸਾਡੇ ਚੈਨਲ 'ਤੇ ਜੇ ਪਹਿਲੀ ਵਾਰ ਆਏ ਹੋ, Punjabi virsa ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜੇ ਸਾਡਾ ਸਾਡੀ ਵੀਡੀਓ ਤੁਸੀਂ ਫੇਸਬੁੱਕ 'ਤੇ ਦੇਖਦੇ ਹੋ ਤਾਂ Punjabi virsa ਫੇਸਬੁੱਕ ਵਾਲਾ ਪੇਜ ਆ ਸਾਡਾ, ਉਹਨੂੰ ਵੀ ਤੁਸੀਂ ਫੋਲੋ ਕਰ ਲਿਓ ਜੀ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ ਸਾਡੀ ਵੀਡੀਓ ਨੂੰ ਅਤੇ ਕਮੈਂਟ ਕਰਿਆ ਕਰੋ। ਧੰਨਵਾਦ ਜੀ।